ਸੱਜਣਾ ਵੇ ਨਾ ਮਿਹਣੇ ਮਾਰਿਆ ਕਰ ਤੂੰ ਗੱਲ ਗੱਲ ਤੇ, ਜਾਨ ਵੀ ਲੈ ਲੈਂਦੀ ਆ ਜੋ ਗੱਲ ਦਿਲ ਤੇ ਲੱਗ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਗੱਲਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਗੱਲਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ। ਉਹ ਹੋਣੀਆਂ ਹੋਰ ਯਾਰਾ ਜੋ ਯਾਰ ਨੂੰ ਤੂੰ ਤੂੰ ਕਰਦੀਆਂ ਨੇ, ਮੇਰੇ ਵਰਗੀਆਂ ਟਾਮੀਆਂ ਟਾਮੀਆਂ ਜੱਗ ਤੇ ਆ ਜੋ ਡਰਦੀਆਂ ਨੇ। ਉਹ ਹੋਣੀਆਂ ਹੋਰ ਯਾਰਾ ਜੋ ਯਾਰ ਨੂੰ ਤੂੰ ਤੂੰ ਕਰਦੀਆਂ ਨੇ, ਮੇਰੇ ਵਰਗੀਆਂ ਟਾਮੀਆਂ ਟਾਮੀਆਂ ਜੱਗ ਤੇ ਆ ਜੋ ਡਰਦੀਆਂ ਨੇ। ਮੇਰੀ ਇਸ ਕਮਜ਼ੋਰੀ ਦਾ ਤੂੰ ਫਾਇਦਾ ਨਾ ਚੱਕ ਵੇ, ਤੇਰੇ ਕੌੜੇ ਬੋਲਾਂ ਨੂੰ ਜੇ ਦਿਲ 'ਚ ਦੱਬ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਗੱਲਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਗੱਲਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ। ਜੱਟ ਕਹਿ ਦਿੰਨਾ ਤੇਥੋਂ ਵੱਧ ਕੇ ਕਿੰਨੀਆਂ ਸੋਹਣੀਆਂ ਨੇ, ਵੇ ਸਾਂਪਲੇ ਤੇਰੇ ਕੋਲ ਤਾਂ ਹੋਰ ਬਥੇਰੀਆਂ ਹੋਣੀਆਂ ਨੇ। ਜੱਟ ਕਹਿ ਦਿੰਨਾ ਤੇਥੋਂ ਵੱਧ ਕੇ ਕਿੰਨੀਆਂ ਸੋਹਣੀਆਂ ਨੇ, ਵੇ ਸਾਂਪਲੇ ਤੇਰੇ ਕੋਲ ਤਾਂ ਹੋਰ ਬਥੇਰੀਆਂ ਹੋਣੀਆਂ ਨੇ। ਲੋਹੀਆਂ ਵਾਲਿਆ ਸੱਪ ਦਾ ਡੰਗਿਆ ਬਚ ਜਾਏ ਭਾਵੇਂ, ਉਹ ਨੀ ਬਚਦਾ ਜਿਹਨੂੰ ਯਾਰ ਦੀ ਯਾਰੀ ਠੱਗ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਗੱਲਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ। ਵੇ ਮੈਂ ਹੀ ਆ ਜੋ ਤੇਰੀਆਂ ਝਿੜਕਾਂ ਸੁਣਦੀ ਰਹਿੰਦੀ ਆਂ, ਮੇਰੀ ਥਾਂ ਕੋਈ ਹੋਰ ਹੁੰਦੀ ਤੈਨੂੰ ਕਦੋਂ ਦੀ ਛੱਡ ਜਾਂਦੀ।